ਅਸੀਂ ਉਸ ਜਗ੍ਹਾ ਤੇ ਪਹੁੰਚ ਚੁੱਕੇ ਹਾਂ ਕਿੱਥੇ ਸੀਸੀਟੀਵੀ ਕੈਮਰਿਆਂ ਤੋਂ ਹੁਣ ਨਹੀਂ ਬਚ ਸਕਦੇ, ਜਿਸ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਉਸ ਕੰਟਰੋਲ ਰੂਮ ਦੀਆਂ। ਆਈਸੀਸੀ ਯੂ ਜੋ ਹੈ ਕੰਟਰੋਲ ਰੂਮ ਬਣਿਆ ਜਲੰਧਰ ਦੇ ਪੁਲਿਸ ਲਾਈਨ ਦੇ ਵਿੱਚ, ਕਿੱਥੇ ਹੁਣ ਈ ਚਲਾਨ ਸ਼ੁਰੂ ਹੋ ਚੁੱਕੇ ਨੇ। ਅੱਜ ਦੇ ਅੱਜ ਤੋਂ ਕਿਹੜਾ ਚਲਾਨ ਸ਼ੁਰੂ ਹੋ ਚੁੱਕਾ ਹੈ। ਸਮਾਰਟ ਸਿਟੀ ਦੇ ਮੱਦੇਨਜ਼ਰ ਰੱਖਦੇ ਹੋਏ ਇੱਕ ਹਜ਼ਾਰ ਤੋਂ ਜ਼ਿਆਦਾ ਕਿਹੜੇ ਕੈਮਰੇ ਲਗਾਏ ਗਏ ਨੇ ਤੇ ਉੱਥੇ ਹੁਣ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਆ ਕੇ ਇੱਥੇ ਉਦਘਾਟਨ ਕੀਤਾ ਗਿਆ। ਤੁਸੀਂ ਦੇਖ ਦੇਖ ਰਹੇ ਹੋ, ਇਹ ਡਿਸਪਲੇ ਜੋ ਹੈ ਨੰਬਰਾਂ ਦੀ ਕੀਤੀ ਗਈ ਹੈ। ਜੋ ਵਾਹਨ ਨੇ ਜੈਬਰਾ ਲਾਈਨ ਕ੍ਰੋਸ ਕੀਤੀ ਹੈ ਤੇ ਉੱਥੇ ਉਹਨਾਂ ਦੇ ਨੰਬਰ ਪਲੇਟ ਦੇ ਜੋ ਹੈ ਫੋਟੋ ਖਿੱਚੀ ਜਾਂਦੀ ਹੈ। ਉਸੇ ਟਾਈਮ ਉਹਨਾਂ ਦੇ ਕੁਝ ਮਿੰਟ ਬਾਅਦ ਉਹਨਾਂ ਦੇ ਫੋਨ ਦੇ ਉੱਤੇ ਐਸਐਮਐਸ ਪਹੁੰਚ ਜਾਏਗਾ। ਉਹਨਾਂ ਦੇ ਕਿਹੜਾ ਤੁਸੀਂ ਦੇਖ ਰਹੇ ਹੋ ਇਸ ਫੋਟੋ ਦੇ ਉੱਤੇ, ਮੈਂ ਤੁਹਾਨੂੰ ਦਿਖਾ ਦੇਵਾਂ, ਇਸ ਫੋਟੋ ਦੇ ਉੱਤੇ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਕਿਹੜੀ ਫੋਟੋ ਲੱਗੀ ਹੈ, ਇਹ ਜੈਬਰਾ ਲਾਈਨ ਹੈ। ਇਹ ਜੈਬਰਾ ਲਾਈਨ ਤੁਸੀਂ ਕ੍ਰੋਸ ਕਰਦੇ ਹੋ ਤੇ ਉਸ ਦਾ ਤੁਹਾਨੂੰ ਚਲਾਨ ਕੱਟਣਾ ਚਲਾਨ ਭੁਗਤਣਾ ਪਏਗਾ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਇਹ ਹੁਣ ਅੱਜ ਤੋਂ ਜਲੰਧਰ ਦੇ ਪੰਜ ਚੌਂਕਾਂ ਦੇ ਉੱਤੇ ਜੋ ਚਲਾਨ ਸ਼ੁਰੂ ਕਰ ਦਿੱਤੇ ਗਏ ਨੇ। ਪੰਜ ਚੌਂਕਾਂ ਦੇ ਉੱਤੇ ਜੋ zebra line red light jump ਕਰਦਾ, ਕ੍ਰੋਸਿੰਗ ਜੋ ਰੋਂਗ ਸਾਈਡ ਜਾਂਦਾ, ਤੇ ਉਸ ਦੇ ਉੱਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ। ਉਹਨਾਂ ਦੇ ਉੱਤੇ ਕਿਹੜੇ ਚਲਾਨ ਈ ਚਲਾਨ ਕੱਟੇ ਜਾਣਗੇ। ਮੈਂ ਇੱਕ ਵਾਰ ਮੈਂ ਕਹਾਂਗਾ ਕੈਮਰਾਮੈਨ ਨੂੰ ਆਪਣੇ ਇਸ ਸਕਰੀਨ ਤੇ ਸਾਫ਼ ਕਲੀਅਰ ਆਂਦਾ। ਤੁਸੀਂ ਦੇਖ ਰਹੇ ਹੋ, ਭਾਵੇਂ ਕੋਈ ਪੰਜਾਬ ਪੁਲਿਸ ਦਾ ਮੁਲਾਜ਼ਮ ਵੀ ਹੋਵੇ, ਭਾਵੇਂ ਪ੍ਰੈਸ ਰਿਪੋਰਟਰ ਵੀ ਹੋਵੇ, ਭਾਵੇਂ ਕੋਈ ਵੀ ਸਰਕਾਰੀ ਮੁਲਾਜ਼ਮ ਹੋਵੇ, ਉਸ ਨੂੰ ਨਹੀਂ ਬਖਸ਼ਿਆ ਜਾਏਗਾ। ਇਹ ਜੈਬਰਾ ਲਾਈਨ ਲੱਗੀ ਹੋਈ ਹੈ, ਜੈਬਰਾ ਲਾਈਨ ਕ੍ਰੋਸ ਕਰਦੇ ਆ, ਭਾਵੇਂ ਮੋਟਰਸਾਈਕਲ ਵਾਹਨ ਹੈ, ਭਾਵੇਂ ਕੋਈ ਵੀ ਹੈ, ਉਸ ਦਾ ਈ ਚਲਾਨ ਉਹਨਾਂ ਦੇ ਫੋਨ ਤੇ ਮੈਸੇਜ ਪਹੁੰਚ ਜਾਏਗਾ। ਇਹ ਅੱਜ ਤੋਂ ਜਲੰਧਰ ਦੇ ਵਿੱਚ ਸ਼ੁਰੂ ਹੋ ਚੁੱਕਾ ਹੈ। ਪੰਜਾਬ ਦੇ ਪਹਿਲੇ ਮੋਹਾਲੀ ਤੇ ਸਟਾਰਟ ਹੋਇਆ ਤੇ ਦੂਸਰਾ ਜਲੰਧਰ ਦੇ ਵਿੱਚ ਹੋਇਆ। ਉੱਥੇ ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਦੇ ਮੁਲਾਜ਼ਮ ਇਸ ਦੇ ਉੱਤੇ ਹਰ ਪਲ ਪਲ ਦੀ ਰਿਪੋਰਟ ਕਿਹੜੀ ਹੈ ਕੈਮਰੇ ਤੇ ਨਜ਼ਰ ਰੱਖੀ ਹੋਈ ਹੈ। ਕੋਈ ਹੀ ਜੈਬਰਾ ਲਾਈਨ ਕ੍ਰੋਸ ਕਰਦਾ ਜਾਂ ਰੈੱਡ ਲਾਈਟ ਕ੍ਰੋਸ ਕਰਦਾ ਜਾਂ ਰੋਂਗ ਸਾਈਡ ਆਂਦਾ, ਉਸ ਦੇ ਉੱਤੇ ਕਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਪੰਜਾਬ ਦੇ ਜਲੰਧਰ ਦੀ ਗੱਲ ਕਰੀਏ, ਜਲੰਧਰ ਦੇ ਵਿੱਚ ਅੱਜ ਦੂਸਰਾ ਜਗ੍ਹਾ ਤੇ ਲਾਗੂ ਕਿਹੜਾ ਕਰ ਦਿੱਤਾ ਗਿਆ। ਉੱਥੇ ਤੁਸੀਂ ਦੇਖ ਰਹੇ ਹੋ, ਮੈਂ ਆਪਣਾ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਇਸ ਜਗ੍ਹਾ ਤੇ ਕੈਮਰੇ ਦਿਖਾਏ ਜਾਣ। ਜਗ੍ਹਾ ਤੇ ਚਾਰ ਏਸੀ ਮੁਲਾਜ਼ਮ ਬੈਠੇ ਹੋਏ ਨੇ, ਉਹਨਾਂ ਦੇ ਨਾਲ ਇੱਕ ਸੀਨੀਅਰ ਅਫਸਰ ਬੈਠਾ ਹੋਇਆ। ਪੂਰੇ ਸ਼ਹਿਰ ਦੇ ਇਸ ਜਗ੍ਹਾ ਪੂਰੇ ਸ਼ਹਿਰ ਦੇ ਕੈਮਰੇ ਲੱਗੇ ਹੋਏ ਨੇ। ਹਜ਼ਾਰ ਤੋਂ ਜ਼ਿਆਦਾ ਕਿਹੜੇ ਕੈਮਰੇ ਚੱਲਦੇ ਪਏ ਨੇ। ਇੱਕ ਇੱਕ ਦੀ ਜੋ ਪਲ ਪਲ ਦੀ ਰਿਪੋਰਟ ਇਸ ਕੈਮਰੇ ਦੇ ਵਿੱਚ ਲਗਾਈ ਗਈ ਹੈ, ਜਿਸ ਦੇ ਵਿੱਚ ਕੋਈ ਭਾਵੇਂ ਲੁੱਟ ਖੋਹ ਹੁੰਦੀ ਹੈ, ਕੋਈ ਵਾਰਦਾਤ ਹੁੰਦੀ ਹੈ, ਉਸ ਦੇ ਕੈਮਰੇ ਦੇ ਵਿੱਚ ਕੈਚ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਦੇ ਉੱਤੇ ਸਖਤ ਕਾਰਵਾਈਆਂ ਕੀਤੀਆਂ ਜਾਣਗੀਆਂ। ਇੱਕ ਪਾਸੇ ਪੰਜਾਬ ਪੁਲਿਸ ਦੇ ਮੁਲਾਜ਼ਮ ਬੈਠੇ ਨੇ, ਦੂਸਰੇ ਪਾਸੇ ਨਗਰ ਨਿਗਮ ਸਮਾਰਟ ਸਿਟੀ ਦੇ ਅਫਸਰ ਬੈਠੇ ਹੋਏ ਨੇ ਮੁਲਾਜ਼ਮ, ਉਹ ਜੋ ਆਪਣੇ ਹੱਥਾਂ ਦੇ ਨਾਲ ਜੋ ਹੈ ਇਸ ਨੂੰ ਕੰਟਰੋਲ ਨੂੰ ਚਲਾ ਰਹੇ ਨੇ। ਫਿਰ ਮੈਂ ਇੱਕ ਵਾਰ ਕਹਾਂਗਾ, ਕੈਮਰਾ ਚਲਾਇਆ। ਤੁਸੀਂ ਦੇਖੋ ਇਸ screen zebra line red light ਹੋਈ ਹੋਈ ਹੈ, ਲਾਈਟ ਸਾਹਮਣੇ ਨਜ਼ਰ ਆ ਰਹੀ ਹੈ। ਹੁਣ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਗੱਡੀਆਂ ਦੇ ਚਲਾਨ ਕੱਟੇ ਜਾਂਦੇ ਨੇ। ਇਸ ਬਾਰੇ ਅਸੀਂ ਉੱਚ ਅਫਸਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿੰਨੇ ਦਾ ਚਲਾਨ ਹੈ, ਗੱਡੀ ਨੰਬਰ, ਪਲੇਟ ਨੰਬਰ ਵੀ ਲਿੱਤਾ ਗਿਆ। ਇਸ ਐਪ ਦੇ ਵਿੱਚ ਪਲੇਟ ਨੰਬਰ ਜੋ ਹੈ ਆ ਜਾਏਗਾ ਗੱਡੀ ਦਾ ਵਾਹਨ, ਉਹਨਾਂ ਨੂੰ ਮੈਸੇਜ ਕਿਹੜਾ ਉਹਦੇ ਕੁਝ ਮਿੰਟ ਬਾਅਦ ਉਹਨਾਂ ਦੇ ਫੋਨ ਤੇ ਜੋ ਮੈਸੇਜ ਪਹੁੰਚ ਜਾਏਗਾ, ਉਸ ਦਾ ਚਲਾਨ ਕਿਹੜਾ ਉਹਨਾਂ ਦੇ ਫੋਨ ਤੇ ਮੈਸੇਜ ਪਹੁੰਚ ਜਾਏਗਾ, ਉਸ ਨੂੰ ਨੂੰ ਚਲਾਨ ਕਿਹੜਾ ਈ ਚਲਾਨ ਕਿਹਾ ਜਾਂਦਾ, ਉਸ ਦਾ ਚਲਾਨ ਕੀਤਾ ਜਾਏਗਾ। ਅੱਜ ਜਲੰਧਰ ਦੇ ਪੰਜਾਬ ਪੁਲਿਸ, ਪੰਜਾਬ ਦੇ ਡੀਜੀਪੀ ਸਾਹਿਬ ਵੱਲੋਂ ਅੱਜ ਜਲੰਧਰ ਦੇ ਵਿੱਚ ਉਦਘਾਟਨ ਕੀਤਾ ਗਿਆ। ਪੰਜਾਬ ਦੇ ਦੋ ਜ਼ਿਲ੍ਹੇ ਮੋਹਾਲੀ ਤੇ ਜਲੰਧਰ ਦੇ ਵਿੱਚ ਅੱਜ ਕੀਤਾ ਗਿਆ। ਸਾਢੇ ਤਿੰਨ ਵਜੇ ਤੋਂ ਬਾਅਦ ਇਸ ਦਾ ਉਦਘਾਟਨ ਕਰਨ ਤੋਂ ਬਾਅਦ ਕਿਹੜੇ ਚਲਾਨ ਸ਼ੁਰੂ ਹੋ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਦੇ ਮੁਲਾਜ਼ਮ, ਸੀਨੀਅਰ ਅਫਸਰ ਉਹਨਾਂ ਦੇ ਉੱਤੇ ਬੈਠੇ ਹੋਏ ਨੇ, ਸਮਾਰਟ ਸਿਟੀ ਦੇ ਅਫਸਰ ਬੈਠੇ ਹੋਏ ਨੇ। ਇਸ ਬਾਰੇ ਅਸੀਂ ਏਸੀਪੀ ਸਾਹਿਬ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਏਸੀਪੀ ਸਾਹਿਬ, ਆਪਾਂ ਗੱਲਬਾਤ ਕਰਦੇ ਹਾਂ। ਸਰ, ਅੱਜ ਉਦਘਾਟਨ ਹੋ ਚੁੱਕਾ ਹੈ, ਪੰਜਾਬ ਦੇ ਦੋ ਜ਼ਿਲ੍ਹੇ ਹੈ ਮੋਹਾਲੀ ਤੇ ਜਲੰਧਰ। ਜਲੰਧਰ ਦੇ ਵਿੱਚ ਹੁਣ ਜੈਬਰਾ ਲਾਈਨ ਰੈੱਡ ਲਾਈਟ ਤੇ ਕ੍ਰੋਸਿੰਗ ਕਰਦਾ, ਉਸ ਦੇ ਉੱਤੇ ਕਾਨੂੰਨੀ ਕਾਰਵਾਈ ਵੀ ਤੇ ਚਲਾਨ ਵੀ ਕੱਟਿਆ।
ਜੀ ਦੇਖੋ, ਤੁਸੀਂ ਸਹੀ ਕਿਹਾ, ਪਹਿਲਾਂ ਅਸੀਂ ਚੰਡੀਗੜ੍ਹ ਦੇਖਦੇ ਰਹੇ ਹਾਂ ਤੇ ਪੰਜਾਬ ਦਾ ਪਹਿਲਾ ਜਿਹੜਾ ਜ਼ਿਲ੍ਹਾ ਮੋਹਾਲੀ ਬਣਿਆ ਜੋ ਈ ਚਲਾਨ ਨੂੰ ਆਪਰੇਸ਼ਨ ਦੇ ਵਿੱਚ ਲਿਆਇਆ। ਹੁਣ ਉਸ ਤੋਂ ਬਾਅਦ ਜਲੰਧਰ ਕਮਿਸ਼ਨਰੇਟ, ਜਿਵੇਂ ਸੀਪੀ ਮੈਡਮ ਦੀ ਲੀਡਰਸ਼ਿਪ ਦੇ ਉੱਤੇ, ਡੀਜੀ ਸਾਹਿਬ ਦੀ ਲੀਡਰਸ਼ਿਪ ਦੇ ਉੱਤੇ, ਹੁਣ ਜਲੰਧਰ ਕਮਿਸ਼ਨਰੇਟ ਵੀ ਫੁੱਲ ਫਲੈਜਡ ਆਟੋਮੈਟਿਕ ਚਲਾਨ ਸਿਸਟਮ ਦੇ ਉੱਤੇ ਜਾ ਰਿਹਾ ਹੈ। ਤੋ ਇਸ ਲਈ ਅੱਜ ਡੀਜੀਪੀ ਸਾਹਿਬ ਨੇ ਇਹਦਾ ਇਨੋਗ੍ਰੇਸ਼ਨ ਕੀਤਾ ਹੋਇਆ ਹੈ। ਅਸੀਂ ਵਿਜ਼ੂਅਲ ਜਿਹੜੇ ਡਿਸਪਲੇ ਬੋਰਡ ਹੈ, ਉਹ ਵੀ ਤੁਹਾਨੂੰ ਤੀਹ ਥਾਵਾਂ ਤੇ ਦੇਖਣ ਨੂੰ ਮਿਲਣਗੇ, ਜਿਹੜੇ ਜਿਵੇਂ ਆਪਣਾ ਰਾਹਗੀਰ ਹੈ, ਜਿਹੜੇ ਟ੍ਰੈਫਿਕ ਜਾਂਦੇ ਹੈ ਆਪਣੇ ਵਹੀਕਲ ਲੈ ਕੇ, ਤੇ ਉੱਤੇ ਤੁਹਾਨੂੰ ਦੇਖਣ ਨੂੰ ਮਿਲੇਗਾ ਵਿਜ਼ੂਅਲ ਬੋਰਡਾਂ ਦੇ ਉੱਤੇ ਕਿ ਹੁਣ ਤੁਸੀਂ ਸੀਸੀਟੀਵੀ ਦੇ ਵਿੱਚ ਨਿਗਰਾਨੀ ਦੇ ਵਿੱਚ ਹੋ, ਜੇ ਤੁਸੀਂ ਕਿਸੇ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹੋ ਤਾਂ ਤੁਹਾਨੂੰ ਈ ਚਲਾਨ ਭਰਨਾ ਪੈ ਸਕਦਾ ਹੈ। ਤੋ ਸਾਰਿਆਂ ਨੂੰ ਅਵੇਅਰ ਕਰਨ ਦੇ ਲਈ ਅਸੀਂ ਤੀਹ ਲੋਕੇਸ਼ਨਾਂ ਦੇ ਉੱਤੇ ਵਿਜ਼ੂਅਲ ਡਿਸਪਲੇ ਬੋਰਡ ਲਾਏ ਹੋਏ।
ਇਹ ਕਿੱਦਾਂ ਹੁਣ ਮੈਂ ਦੇਖਿਆ ਪਹਿਲੇ ਸਕਰੀਨ ਦੇ ਉੱਤੇ ਇਕੱਠੀਆਂ ਪੰਜ ਤੋਂ ਛੇ ਗੱਡੀਆਂ ਜੈਬਰਾ ਲਾਈਨ ਕ੍ਰੋਸ ਕਰਦੀਆਂ, ਤੇ ਉਹਨਾਂ ਨੂੰ ਕਿੰਨੇ ਸਮੇਂ ਦੇ ਵਿੱਚ ਉਹਨਾਂ ਦੇ ਮੋਬਾਈਲਾਂ ਤੇ ਟੂੰ ਟੂੰ ਵੱਜਣੀ ਸ਼ੁਰੂ ਹੋ ਜਾਏਗੀ?
ਦੇਖੋ, ਸਿਸਟਮ ਸਾਡਾ ਕੀ ਹੈ, ਮੰਨ ਲਓ ਇੱਕ ਚੌਂਕ ਦੇ ਉੱਤੇ ਐਗਜ਼ਾਮਪਲ ਲੇਵਾਂ ਆਪਾਂ, ਪੰਜ ਵਹੀਕਲਾਂ ਨੇ ਇਕੱਠੀ Red Light Cross ਕੀਤੀ, ਤੋ ਜਿਹੜਾ ਕੈਮਰਾ ਸਾਰਿਆਂ ਦਾ ਸਨੈਪ ਉੱਥੇ ਕਲੈਕਟ ਕਰ ਲਏਗਾ, ਜਿਵੇਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਤੇ ਟੇਬਲ ਸਾਡੇ ਕੋਲ ਆ ਜਾਣੀ ਹੈ ਕਿਨ ਕਿਨ ਵਹੀਕਲਾਂ ਨੇ ਉਹਨੂੰ ਵਾਇਲੇਟ ਕੀਤਾ ਹੈ। ਤੋ ਸਾਡੇ ਜਿਹੜੇ ਆਪਰੇਟਰ ਇੱਥੇ ਬੈਠੇ ਹੋਏ ਆ, ਉਹ ਸਾਰੀ ਲਿਸਟ ਦੇਖ ਕੇ ਇੰਡੀਵਿਜੂਅਲੀ ਉਸ ਲਿਸਟ ਨੂੰ ਵੈਲੀਡੇਟ ਕਰਕੇ ਤੇ ਉਹ ਵੈਲੀਡੇਸ਼ਨ ਐਨ ਆਈ ਸੀ ਪੋਰਟਲ ਤੇ ਜਾਊਗੀ। ਉੱਤੇ ਆਰ ਟੀ ਓ ਦੀ ਜਿਹੜੀ ਡਿਟੇਲ ਹੈ, ਆਰ ਸੀ ਦੀ ਡਿਟੇਲ, ਉਹ ਜਿਹੜਾ ਰਜਿਸਟਰਡ ਮੋਬਾਈਲ ਨੰਬਰ ਹੈ, ਉਹਦੇ ਤੇ ਚਲਾਨ ਦੀ ਨੋਟੀਫਿਕੇਸ਼ਨ ਆ ਜਾਏਗੀ।
ਕੋਈ ਸਮੇਂ ਵੀ ਹਾਂ ਵੀ ਇੰਨੇ ਇੱਕ ਘੰਟੇ 'ਚ, ਦੋ ਘੰਟੇ ਦੇ ਵਿੱਚ?
ਹੁਣ ਦੇਖੋ, ਹੁਣ ਅਸੀਂ ਲਾਂਚ ਕੀਤਾ ਹੋਇਆ ਹੈ, ਤੁਹਾਨੂੰ ਪਤਾ ਆਪਣੇ ਜਲੰਧਰ ਦੀ ਜਿਹੜੀ ਪਬਲਿਕ ਹੈ, ਹੁਣ ਅਵੇਅਰ ਹੋਣ 'ਚ ਥੋੜ੍ਹਾ ਜਿਹਾ ਟਾਈਮ ਲੱਗੇਗਾ। ਤਾਂ ਅਸੀਂ ਇਸ ਦੇ ਵਿੱਚ ਥੋੜ੍ਹਾ ਸ਼ੁਰੂ ਦੇ ਵਿੱਚ ਥੋੜ੍ਹਾ ਜਿਹਾ ਲੀਨੀਐਂਸੀ ਸ਼ੋ ਕਰ ਰਹੇ ਹਾਂ ਕਿ ਇੱਕਦਮ ਅਸੀਂ ਨਾ ਕਰੀਏ।
ਬਟ ਜਿਵੇਂ ਜਿਵੇਂ ਹਫਤਾ ਪੰਦਰਾਂ ਦਿਨ ਦੇ ਉੱਤੇ ਜਦੋਂ ਡਿਸਪਲੇ ਬੋਰਡ ਅਸੀਂ ਲਾਏ ਹੈ, ਇੱਕ ਵਾਰ ਅਵੇਅਰਨੈਸ ਹੋ ਜਾਏਗਾ ਤਾਂ ਫਿਰ ਫਟਾਫਟ ਇਹਨਾਂ ਦਾ ਆਪਰੇਸ਼ਨਲਾਈਜ਼ ਹੋ ਜਾਏਗਾ।
ਅੱਜ ਤੋਂ ਡੀਜੀਪੀ ਸਾਹਿਬ ਨੇ ਉਦਘਾਟਨ ਕੀਤਾ ਗਿਆ, ਕਿੰਨੇ ਚੌਂਕਾਂ ਦਾ ਉਦਘਾਟਨ ਕੀਤਾ ਗਿਆ, ਕਿੰਨੇ ਚੌਂਕ ਹੋਰ ਅ, ਕਿਹੜੇ ਤਿਆਰ ਪਏ?
ਜੀ, ਅੱਜ ਹੀ ਅੱਜ ਡੀਜੀਪੀ ਸਾਹਿਬ ਨੇ ਤੇਰਾਂ ਚੌਕਾਂ ਦਾ ਉਦਘਾਟਨ ਕੀਤਾ। ਤੇਰਾਂ ਚੌਕਾਂ ਦੇ ਉੱਤੇ ਸਾਡੇ ਏ ਐਨ ਪੀ ਆਰ ਕੈਮਰਾ ਤੇ ਰੈੱਡ ਲਾਈਟ ਵਾਇਲੇਸ਼ਨ ਕੈਮਰਾ ਲੱਗੇ ਹੋਏ ਹੈ ਤੇ ਡੀਜੀਪੀ ਸਾਹਿਬ ਦੀ ਵਿਜ਼ਨ ਇਹੀ ਹੈ ਕਿ ਹੁਣ ਸਾਰਾ ਸਿਟੀ ਜਿਹੜਾ ਹੈ, ਸਿਟੀ ਦਾ ਏਰੀਆ ਅਸੀਂ ਗ੍ਰੈਜੂਅਲੀ ਉਹਨੂੰ ਕਵਰ ਕਰਾਂ।
ਤੇ ਸਰ, ਅਹ, ਮੈਂ ਫੇਸ ਕਿੱਦਾਂ ਹੁਣ ਇਹ ਗੱਡੀ ਦੀ ਫੋਟੋ ਆ ਗਈ ਹੈ, ਹੁਣ ਇਹ ਗੱਡੀ ਬਾਹਰ ਦੀ ਹੋਏਗੀ, ਉਹਨੂੰ ਕਿੱਦਾਂ ਪਤਾ ਲੱਗੇਗਾ ਹਾਂ ਵੀ ਇਹ ਮੈਂ ਮੇਰਾ ਜਲੰਧਰ ਦੇ ਵਿੱਚ ਚਲਾਨ ਹੋਇਆ? ਕਿੰਨੇ ਸਮੇਂ 'ਚ ਉਹਨੂੰ ਕਿਹੜੀ ਮੈਸੇਜ
ਦੇਖੋ, ਉਹੀ ਮੈਂ ਤੁਹਾਨੂੰ ਦੱਸਿਆ ਕਿ ਨੰਬਰ ਪਲੇਟ ਸਾਡਾ ਕੈਮਰਾ ਰੀਡ ਕਰ ਲੈਣਾ ਹੈ ਤੇ ਸਾਨੂੰ ਆਰਟੀਓ ਤੋਂ ਡਿਟੇਲ ਮਿਲ ਜਾਣੀ ਹੈ। ਉਸ ਦੇ ਵਿੱਚ ਸਾਨੂੰ ਇਹ ਵੀ ਪਤਾ ਹੈ ਕਿ ਆਊਟ ਆਫ the state ਗੱਡੀ ਹੈ, ਆਊਟ ਆਫ the district ਗੱਡੀ ਹੈ। ਤਾਂ ਜਦੋਂ ਸਾਡਾ ਮੈਸੇਜ ਆਉਂਦਾ ਉਸ ਦੇ ਉੱਤੇ, ਤਾਂ ਉਹਨੂੰ ਜਿਹੜਾ ਬੰਦਾ ਹੈ, ਜਿਹਦਾ ਵਹੀਕਲ ਹੈ, ਉਹਨੂੰ ਇਹ ਨੋਟੀਫਿਕੇਸ਼ਨ ਆ ਜਾਏਗਾ ਕਿ ਤੁਹਾਡਾ ਚਲਾਨ ਜਲੰਧਰ ਕਮਿਸ਼ਨਰੇਟ ਨੇ ਕੱਟਿਆ ਹੋਇਆ ਹੈ ਤੇ ਤੁਹਾਨੂੰ ਉੱਥੇ ਆਰਟੀਓ ਜਾ ਕੇ ਭਰਨਾ।
ਕਿੱਦਾਂ ਚਲਾਨ ਅ, ਲੋਕ ਡਰੇ ਹੋਏ ਨੇ, ਹਾਂ ਵੀ ਅਸੀਂ ਪੱਚੀ ਹਜ਼ਾਰ ਦਾ ਚਲਾਨ ਹੈ, ਦਸ ਹਜ਼ਾਰ ਦਾ ਚਲਾਨ, ਇਸ ਦੇ ਉੱਤੇ ਵੀ ਇਹ ਕਿੱਦਾਂ ਰੈੱਡ ਲਾਈਟ ਜੰਪ ਕਰਦਾ ਜਾਂ ਜੈਬਰਾ ਲਾਈਨ ਕ੍ਰੋਸ ਕਰਦਾ, ਇਸ ਦਾ ਵੀ ਕੋਈ?
ਨਹੀਂ, ਦੇਖੋ, ਜਿਵੇਂ ਆਪਣਾ ਮੋਟਰ ਵਹੀਕਲ ਐਕਟ ਦੋ ਹਜ਼ਾਰ ਉੱਨੀ ਦੇ ਵਿੱਚ ਅਮੈਂਡ ਹੋਇਆ ਤਾਂ ਉਸ ਦੇ ਉੱਤੇ ਆਪਣਾ ਜਿਹੜਾ ਚਲਾਨ ਅਮਾਉਂਟ ਆ ਉਹ ਇਨਕਰੀਜ਼ ਹੋ ਗਈ ਆ। ਜਿਵੇਂ ਹੈਲਮਟ ਦਾ ਪਹਿਲੇ ਹਜ਼ਾਰ ਰੁਪਏ ਦਾ ਸੀਗਾ, ਉਹ ਵੱਧ ਕੇ ਦੋ ਹਜ਼ਾਰ ਦਾ ਹੋ ਗਿਆ, ਹੈ ਨਾ? ਤੋ ਇਸ ਕਰਕੇ ਜਿਹੜਾ ਵੀ ਪ੍ਰੋਟੋਟਾਈਪ ਹੈ, ਜਿਹੜਾ ਆਪਣਾ ਮੋਟਰ ਵਹੀਕਲਸ ਦੇ ਵਿੱਚ ਹੈਗੀ ਰਿਮੂਨਰੇਸ਼ਨ, ਉਸ ਦਾ ਹੀ ਚਲਾਨ ਅਸੀਂ ਉਹ ਮਤਲਬ ਉਸ ਦੇ ਵਿੱਚ ਕੋਈ ਕੁਤਾਹੀ ਨਹੀਂ ਹੈ।
ਲੋਕ ਇਹ ਕਹਿ ਰਹੇ ਨੇ ਹਾਂ ਵੀ ਸਾਡੇ ਚਲਾਨ ਕੱਟੇ ਜਾਣੇ, ਪੰਜਾਬ ਪੁਲਿਸ ਦੇ ਮੁਲਾਜ਼ਮ ਜਾਂ ਕੋਈ ਵੀ ਸਰਕਾਰੀ ਅਫਸਰ ਹੈ, ਉਹ ਜੈਬਰਾ ਲਾਈਨ ਕ੍ਰੋਸ ਕਰਦਾ, ਉਹਨਾਂ ਦਾ ਵੀ ਚਲਾਨ ਕੱਟਿਆ ਜਾਏਗਾ?
ਦੇਖੋ, ਜਿਵੇਂ ਜੇ ਇਸ ਦੇ ਵਿੱਚ ਨਾ ਆਪਾਂ ਨੂੰ ਡਿਫਰੈਂਸ਼ੀਏਟ ਥੋੜ੍ਹਾ ਜਿਹਾ ਕਰਨਾ ਪੈਣਾ ਕਿ ਇੱਕ ਹੁੰਦਾ ਔਨ ਡਿਊਟੀ, ਜਿਹੜਾ ਐਮਰਜੈਂਸੀ ਵਹੀਕਲ ਦੀ ਆਪਾਂ ਗੱਲ ਕਰੀਏ, ਜਿਵੇਂ ਐਂਬੂਲੈਂਸ ਜਾਂਦੀ ਹੈ, ਤੋ ਅਸੀਂ ਇਸ ਕਰਕੇ ਇਹਦੇ 'ਤੇ ਕੋਸ਼ਨ ਵਰਤਦੇ ਹਾਂ ਕਿ ਐਂਬੂਲੈਂਸ ਨੂੰ ਤਾਂ ਜਾਣਾ ਪੈਣਾ ਹੈ, ਪਰ ਕੈਮਰਾ ਉਹਨੂੰ ਵੀ ਡਿਟੈਕਟ ਕਰ ਲੇਗਾ। ਤਾਂ ਕਰਕੇ ਅਸੀਂ ਆਪਰੇਟਰ ਬਿਠਾਇਆ ਕਿ ਇਹੋ ਜਿਹੀ ਜਿਹੜੀ ਕੰਡੀਸ਼ਨ ਹੈ ਉਹਨੂੰ ਵਾਚ ਕੇ ਫਿਰ ਉਹ ਉਹਦਾ ਅਪਰੂਵਲ ਜਾਂ ਰਿਜੈਕਸ਼ਨ ਉੱਤੇ ਕਰ ਸਕੇ। ਬਟ ਜਿਵੇਂ ਤੁਸੀਂ ਕਹਿ ਰਹੇ ਹੋ ਪੁਲਿਸ ਮੁਲਾਜ਼ਮ ਆਪਣੇ ਪਰਸਨਲ ਵਹੀਕਲ 'ਤੇ ਜਿਵੇਂ ਜਾ ਰਿਹਾ ਹੈ, ਤਾਂ ਉਹਨੂੰ ਵੀ ਕੋਈ ਬਖਸ਼ਣ ਦੀ ਉਸ ਦੇ ਵਿੱਚ ਹੈ ਨਹੀਂ। ਜੇ ਉਹ ਆਪਣੇ ਪਰਸਨਲ ਵਹੀਕਲ ਦੇ ਉੱਤੇ ਰੈੱਡ ਲਾਈਟ ਵਾਇਲੇਟ ਕਰੇਗਾ ਤਾਂ ਉਹਦਾ ਵੀ ਚਲਾਨ ਉਤਨਾ।
ਕਿੱਦਾਂ ਅਹ, ਕਈ ਪਰਸਨਲ ਵਹੀਕਲ ਦੇ ਉੱਤੇ ਰੈੱਡ ਲਾਈਟਾਂ ਲਗਾਈਆਂ ਹੋਈਆਂ, ਕਿਆ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਜਾਏਗਾ?
ਨਹੀਂ ਨਹੀਂ, ਬਿਲਕੁਲ ਨਹੀਂ ਬਖਸ਼ਿਆ ਜਾਏਗਾ।
ਕਿੱਦਾਂ ਆਮ ਜਨਤਾ ਨੂੰ ਜੇ ਕਾਨੂੰਨ ਹੈ, ਉੱਦਾਂ ਹੀ ਸਾਰਿਆਂ ਲਈ ਕਾਨੂੰਨ ਹੈ।
ਬਿਲਕੁਲ, ਸਾਰਿਆਂ ਲਈ ਕਾਨੂੰਨ ਬਰਾਬਰ ਹੈ। ਜਿਵੇਂ ਤੁਸੀਂ ਦੇਖਿਆ ਕਿ ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਕਰਕੇ ਜਿਹੜੇ ਵੀ ਗਵਰਨਮੈਂਟ ਵਹੀਕਲ ਨੇ ਉਹਨਾਂ ਦੇ ਨੰਬਰ ਫੀਡ ਕੀਤੇ ਹੋਏ ਨੇ, ਤਾਂ ਉਹਦਾ ਤਾਂ ਚਲਾਨ ਨਹੀਂ ਕੱਟਦਾ, ਬਟ ਬਾਕੀ ਸਾਰੇ ਜਿਹੜਾ ਪਰਸਨਲ ਵਹੀਕਲ ਤੇ ਜਾਂਦਾ ਉਹਨੂੰ ਚਲਾਨ ਦੇਣਾ ਪੈਂਦਾ।
ਸਿਰਫ ਸਰਕਾਰੀ ਗੱਡੀ ਬਖਸ਼ੀ ਜਾਏਗੀ, ਬਾਕੀ ਕੋਈ ਭਾਵੇਂ ਅਫਸਰ ਦੀ ਪ੍ਰਾਈਵੇਟ ਗੱਡੀ, ਭਾਵੇਂ ਰੈੱਡ ਲਾਈਟ ਲੱਗੇ, ਕੋਈ ਵੀ ਬਖਸ਼ੀ ਨਹੀਂ।
ਕੋਈ ਨਹੀਂ ਬਖਸ਼ੀ ਜਾਏ।
ਦੇਖਿਏ, ਅਸੀਂ ਗੱਲਬਾਤ ਕੀਤੀ ਗਈ ਹੈ ਏਸੀਪੀ ਸਾਹਿਬ ਦੇ ਨਾਲ, ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿੱਦਾਂ ਕੈਮਰੇ ਦੇ ਵਿੱਚ ਕਿਹੜਾ ਇਹ ਲੱਗੇ ਹੋਏ ਨੇ, ਸਰਕਾਰੀ ਗੱਡੀ ਨੂੰ ਸਿਰਫ ਬਖਸ਼ਿਆ ਜਾਏਗਾ। ਉਸ ਦੇ ਵਿੱਚ ਅਸੀਂ ਗੱਲਬਾਤ ਕਰਦੇ ਹੈਗੇ ਆ, ਆਪਾਂ ਅ, ਅ, ਅਫਸਰ ਸਾਹਿਬਾਨ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਇੱਕ ਅ, ਪੂਰੇ ਸ਼ਹਿਰ ਦੇ ਟੋਟਲ ਕੈਮਰੇ, ਸਰ ਕਿੰਨੇ ਕੈਮਰੇ ਤੁਹਾਡੇ ਅੰਡਰ, ਕਿਹੜੇ ਕੰਟਰੋਲ ਦੇ ਵਿੱਚ?
ਸਰ, ਤੇ ਪੂਰੇ ਸਿਟੀ ਦੇ ਅੰਡਰ ਕੰਟਰੋਲ ਇੱਕ ਹਜ਼ਾਰ ਤਿੰਨ ਕੈਮਰਾ ਲੱਗਾ ਹੋਇਆ ਜਿਹੜਾ ਸਰਵੀਲੈਂਸ ਦਾ ਹੈ ਜੀ, ਤੇ ਟ੍ਰੈਫਿਕ ਦੇ ਕੈਮਰੇ ਆ ਸਾਰੇ ਇੱਕ ਸੌ ਦੋ ਤੇ ਚਾਲੀ ਹੈਗੇ ਦੂਸਰੇ ਸਰ, ਟੋਟਲ ਕੈਮਰੇ। ਹਾਂਜੀ
ਇਹ ਸਰ, ਇਹ ਕਿੱਦਾਂ ਹੁਣ ਕੈਮਰੇ ਲੱਗੇ ਹੋਏ ਨੇ, ਕੋਈ ਲੁੱਟ ਖੋਹ ਹੁੰਦੀ ਹੈ ਜਾਂ ਕੁਝ ਹੁੰਦਾ, ਵਾਰਦਾਤ ਹੁੰਦੀ ਹੈ, ਕਿੰਨੇ ਸਮੇਂ ਤੇ ਤੁਸੀਂ ਕਿੱਦਾਂ ਮੈਸੇਜ ਭੇਜਦੇ ਹੋ? ਹਾਂ ਵੀ ਕਿਹੜੇ ਅ, ਪੂਰੀ ਅ, ਜੁਲੂਆਂ ਤੁਹਾਡੀਆਂ ਪੀਸੀਆਰ ਦੀਆਂ ਲੱਗੀਆਂ, ਉਹਨਾਂ ਨੂੰ ਹਰਕਤ ਦੇ ਵਿੱਚ ਕਿੱਦਾਂ ਤੁਹਾਡੇ ਵੱਲੋਂ?
ਸਰ, ਜਦੋਂ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਜਾਂ ਅਸੀਂ ਸਾਹਮਣੇ ਦੇਖ ਲੈਂਦੇ ਆ, ਤੁਰੰਤ ਅਸੀਂ ਕਿੱਥੋਂ ਫੋਨ ਦੇ ਥਰੂ ਪਿੱਛੇ ਡੀਸੀ ਨੂੰ ਕਾਲ ਕਰੀਏ। ਕਾਲ ਜਿਹੜੀ ਜੈਬਰਾ ਕ੍ਰੋਸ ਆਪਣੀਆਂ ਹੈਗੀਆਂ ਗੱਡੀਆਂ ਈ ਆਰ ਐਸ, ਉਹ ਪੰਜ ਮੈਂ ਪੰਜ ਤੋਂ ਦਸ ਮਿੰਟ ਦੇ ਵਿੱਚ ਵਿੱਚ ਪਹੁੰਚ ਜਾਂਦੀ ਹੈ ਮੌਕੇ ਤੇ। ਹਾਂਜੀ
ਤੇ ਕਿੱਦਾਂ ਹੁਣ ਅ, ਅੱਜ ਤੋਂ ਉਦਘਾਟਨ ਕਰ ਦਿੱਤਾ ਗਿਆ ਈ ਚਲਾਨ ਦਾ, ਈ ਚਲਾਨ ਕਿ ਤੋਂ ਐਦਾਂ ਹੀ ਸਮੇਂ ਹੈ, ਕਿੰਨੇ ਸਮੇਂ ਦੇ ਵਿੱਚ ਕਿਹੜਾ ਈ ਚਲਾਨ ਉਹਨਾਂ ਦੇ ਮੈਸੇਜ ਪਹੁੰਚ ਜਾਏਗਾ?
ਸਰ, ਜਦੋਂ ਅਫਸਰ ਸਾਹਿਬਾਨ ਨੇ ਅੱਜ ਇੰਪਲੀਮੈਂਟ ਹੋ ਜਾਊ, ਜਦੋਂ ਵੀ ਪੂਰਾ ਇੰਪਲੀਮੈਂਟ ਹੋਇਆ, ਉਦੋਂ ਸਾਹਿਬ ਅਫਸਰ ਕਾ ਹੁਕਮ ਦੇ ਦੇਣਗੇ, ਉਦੋਂ ਤੋਂ ਹੀ ਉਹ ਪਹੁੰਚ ਕੇ ਨਾਲ ਹੀ ਮੈਸੇਜ ਆ ਜਾਏਗਾ।
ਉਹ ਤਾਂ ਅੱਜ ਤੋਂ ਸਟਾਰਟ ਹੋ ਚੁੱਕਾ ਹੋਇਆ।
ਇਹਦੇ ਬਾਰੇ ਸਰ ਮੈਂ ਕਲੀਅਰ ਨਹੀਂ ਕਰ ਸਕਦਾ, ਅਫਸਰ ਸਾਹਿਬਾਨ ਨੂੰ ਪਤਾ ਹੈ, ਲੇਕਿਨ ਅੱਜ ਉਦਘਾਟਨ ਹੋ ਗਿਆ ਹੈ, ਹੋ ਸਕਦਾ ਹੋ ਗਿਆ ਹੋਵੇ।
ਤੁਸੀਂ ਦੇਖ ਰਹੇ ਹੋ ਇਹ ਕੈਮਰੇ ਲੱਗੇ ਹੋਏ ਨੇ, ਕੰਟਰੋਲ ਪੂਰਾ ਦੇਖ ਰਹੇ ਹੋਏ ਨੇ ਪੰਜਾਬ ਪੁਲਿਸ ਦੇ ਮੁਲਾਜ਼ਮ, ਦੂਸਰੇ ਪਾਸੇ ਸਮਾਰਟ ਸਿਟੀ ਨਗਰ ਨਿਗਮ ਦੇ ਅਫਸਰ ਸਾਹਿਬਾਨ ਬੈਠੇ ਹੋਏ ਨੇ। ਹਰ ਚੀਜ਼ ਦਾ ਜਿਹੜਾ ਇਹ ਇਹਨਾਂ ਵੱਲੋਂ ਚੈੱਕ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਇਸ ਟੀਮ ਵੱਲੋਂ ਜੋ ਜੈਬਰਾ ਲਾਈਨ ਕ੍ਰੋਸ ਕਰਦਾ ਉਸ ਦੇ ਨੰਬਰ ਪਲੇਟ ਦੀ ਫੋਟੋ ਖਿੱਚੀ ਜਾਂਦੀ ਹੈ, ਉਸ ਦੇ ਡਾਇਰੀ ਦੇ ਉੱਤੇ ਨੰਬਰ ਪਲੇਟ ਨੋਟ ਕੀਤਾ ਜਾਂਦਾ। ਮੈਮ, ਇਹ ਕਿੱਦਾਂ ਤੁਹਾਨੂੰ ਪਤਾ ਲੱਗਦਾ ਹਾਂ ਵੀ ਇਸਨੇ ਜੈਬਰਾ ਲਾਈਨ ਜਾਂ Red Light Cross?
Sir, ਇਹ ਜੈਬਰਾ ਲਾਈਨ ਹੈ, ਬਿਲਕੁਲ ਸਾਹਮਣੇ ਜ਼ੈਬਰਾ ਲਾਈਨ ਕ੍ਰਾਸ ਹੈ। It means ਕਿ ਇਹ ਸਟਾਪ ਲਾਈਨ ਤੋਂ ਅੱਗੇ ਚਲਾ ਗਿਆ, ਜ਼ੈਬਰਾ ਲਾਈਨ ਤੋਂ ਪਿੱਛੇ ਤੇ ਸਟਾਪ ਲਾਈਨ ਤੋਂ ਅੱਗੇ ਆ। It means ਇਹਨੇ ਕ੍ਰਾਸਿੰਗ ਕਰ ਲਈ ਆ ਤੇ ਇਹ ਸ਼ੋਅ ਆਫ ਆਊਗਾ ਇੱਥੇ, ਜਿਹਦੀ ਬਲੂ ਲਾਈਟ ਆਊਗੀ। ਆ ਦੇਖੋ, ਇੱਥੇ ਬਿਲਕੁਲ ਸਾਹਮਣੇ ਨੰਬਰ ਪਲੇਟ ਆ ਰਹੀ ਆ। ਇਹਨੂੰ ਅਸੀਂ ਵੈਲਿਡ ਕਰਾਂਗੇ। ਵੈਲਿਡ ਕਰਕੇ ਉਸ ਤੋਂ ਬਾਅਦ ਦਾ ਪ੍ਰੋਸੈਸ ਜੋ ਆ ਕਿ ਉਹਦਾ ਨੰਬਰ ਮਿਸਮੈਚ ਤਾਂ ਨਹੀਂ ਹੋ ਰਿਹਾ। ਅਗਰ ਉਹ ਮਿਸਮੈਚ ਹੋ ਰਿਹਾ ਹੈ ਤੇ ਉਹ ਚਲਾਨ ਮਤਲਬ ਜਾਂ ਉਹ ਹੈ ਨਹੀਂ ਆ, ਨੰਬਰ ਪਲੇਟ ਸਰਕਾਰੀ ਨਹੀਂ ਹੋ ਸਕਦੀ, ਇਹ ਇਸ਼ੂ ਆ ਸਕਦਾ। ਅਦਰਵਾਈਜ਼ ਇਹ ਸੇਮ ਨੰਬਰ ਆ ਤੇ ਉਹਨੂੰ ਅਸੀਂ ਵੈਲਿਡ ਕਰਾਂਗੇ। ਵੈਲਿਡ ਕਰਨ ਤੋਂ ਬਾਅਦ ਇਹ ਆਰਟੀਓ ਡੀਟੀਓ ਦਫ਼ਤਰ ਦੇ ਵਿੱਚੋਂ ਉਹਦਾ ਬਾਇਓਡਾਟਾ ਆਏਗਾ। ਉਸ ਤੋਂ ਬਾਅਦ ਅਸੀਂ ਸੇਵ ਕਰਕੇ, ਸਕਸੈਸਫੁਲ ਚਲਾਨ ਕਰਕੇ, ਆਫਟਰ ਉਹਦੀ ਜੋ ਸਨੈਪ ਹੈ, ਪਿਕ ਹੈ, ਉਹ ਸਕਸੈਸ ਕਰਕੇ ਅਸੀਂ ਐਨਆਈਸੀ ਪੋਰਟਲ ਤੇ ਭਿਜਵਾ ਦੇਵਾਂਗੇ ਜੀ।
ਇਹ ਇਹ ਕਿੱਦਾਂ ਹੁਣ ਇੱਕੋ ਵਾਰੀ ਇੱਕੋ ਚੌਂਕ ਦੇ ਵਿੱਚ ਤੁਹਾਡੇ ਕੋਲ ਕਿਹੜੇ ਲਾਈਨ ਹੈਗੀ ਹੈ, ਜੈਬਰਾ ਲਾਈਨ ਤੇ ਦਸ ਗੱਡੀਆਂ ਆ ਜਾਂਦੀਆਂ, ਉਸ ਨੂੰ ਦਸ ਗੱਡੀਆਂ ਦਾ ਕਿੱਦਾਂ ਤੁਸੀਂ ਉਸ ਨੂੰ ਆਪ ਮੈਨੇਜ ਕਰੋਗੇ?
ਸਰ, ਸਾਨੂੰ ਸੀਕੁਐਂਸ ਵਾਈਜ਼ ਚਲਾਨ ਆਊਗੇ, ਜਿਹਦੇ ਵਿੱਚ ਸਾਨੂੰ ਨੰਬਰਿੰਗ ਵਾਈਜ਼ ਅਸੀਂ ਇੱਕ ਨੰਬਰ ਨੂੰ ਕਰਾਂਗੇ ਤਾਂ ਇੱਥੇ ਵੈਲਿਡ ਇਵੈਂਟ ਆ ਜਾਏਗਾ। ਵੈਲਿਡ ਇਵੈਂਟ ਦਾ ਮਤਲਬ ਹੈ ਕਿ ਅਸੀਂ ਇੱਕ ਚਲਾਨ 'ਚ ਅਗਰ ਜ਼ੈਬਰਾ ਲਾਈਨ ਤੇ ਸਟਾਪ ਲਾਈਨ ਹਨ, ਉਹਦੇ ਵਿੱਚ ਅਸੀਂ ਇੱਕ ਨੂੰ ਵੈਲਿਡ ਕਰ ਦਿੱਤਾ, ਉਹਦਾ ਵੈਲਿਡ ਚਲਾਨ ਆ ਗਿਆ। ਨੈਕਸਟ ਨੂੰ ਅਸੀਂ ਅਪਡੇਟ ਕਰਾਂਗੇ ਤੇ ਉਹ ਨੈਕਸਟ ਚਲਾਨ ਹੋ ਜਾਊਗਾ।
ਕਿੱਦਾਂ ਹੁਣ ਕਿੱਦਾਂ ਦਸ ਗੱਡੀਆਂ ਜੈਬਰਾ ਲਾਈਨ ਕ੍ਰੋਸ ਕਰ ਦਿੰਦੀਆਂ ਤੇ ਤੁਹਾਡੇ ਕੋਲ ਦਸਾਂ ਦੀਆਂ ਫੋਟੋ ਤੁਹਾਡੇ ਕੋਲ ਆ ਜਾਂਦੀਆਂ?
ਹਾਂਜੀ ਹਾਂਜੀ ਸਰ, ਉਹ ਐਵੀਡੈਂਸ ਸਾਡੇ ਕੋਲ ਹੋਊਗੇ। ਇੱਕ ਚਲਾਨ ਭਰਨ ਦਾ ਐਵੀਡੈਂਸ ਹੋਏਗਾ ਔਰ ਇੱਕ ਫੋਟੋਜ਼ ਦਾ ਐਵੀਡੈਂਸ ਹੋਏਗਾ।
ਫੋਰ ਐਗਜ਼ਾਮਪਲ, ਇਹ ਦੇਖੋ, ਇਹ ਲਾਈਨ ਦੇ ਵਿੱਚ ਗੱਡੀ ਆ ਰਹੀ ਆ, ਉਹਦਾ ਨੰਬਰ ਆ ਰਿਹਾ ਆ। ਨੈਕਸਟ ਐਵੀਡੈਂਸ ਆ ਕਿ ਉਹਨੇ ਜ਼ੈਬਰਾ ਲਾਈਨ ਨੂੰ ਜਾਂ ਸਟਾਪ ਲਾਈਨ ਨੂੰ ਕ੍ਰਾਸ ਕਰ ਲਿਆ। ਇਹ ਦੋ ਇਵੈਂਟ, ਦੋਨੋਂ ਆਫੈਂਸ ਬਣ ਕੇ ਸਾਡੇ ਕੋਲ ਅਸੀਂ ਅੱਗੇ ਭੇਜਾਂਗੇ ਤੇ ਉਹ ਐਨ ਆਈ ਸੀ ਪੋਰਟਲ।
ਜਿੱਦਾਂ ਕਈ ਸਰਕਾਰੀ ਨੰਬਰ ਪਲੇਟਾਂ ਨਹੀਂ ਲੱਗੀਆਂ ਹੁੰਦੀਆਂ, ਕਈਆਂ ਦੇ ਗੱਡੀ ਦੇ ਨੰਬਰ ਨਹੀਂ ਚੜੇ ਹੁੰਦੇ, ਉਹ ਉਹਨਾਂ ਨੂੰ ਤੁਹਾਡੇ ਵੱਲੋਂ ਕਿੱਦਾਂ ਇਸ ਨੂੰ ਮੈਨੇਜ ਕੀਤਾ ਜਾਏਗਾ?
ਸਰ, ਉਹਦੇ ਵਿੱਚ ਜੋ ਤਾਂ ਵੈਲਿਡ ਹੈ, ਸਾਡੇ ਕੈਮਰਾਜ਼ ਜੋ ਵੀ ਲਗਾਏ ਗਏ ਉਹ ਐਨ ਆਈ ਸੀ ਵੱਲੋਂ ਜਾਂ ਕੇ ਏ ਸੀ ਟੀਮ ਵੱਲੋਂ, ਉਸ ਉਹ ਸਿਰਫ ਉਹੀ ਡਿਟੈਕਟ ਕਰਨਗੇ ਜਿਨ੍ਹਾਂ ਤੇ ਸਰਕਾਰੀ ਨੰਬਰ ਪਲੇਟ ਹੋਊਗੀ, ਔਰ ਜਿਨ੍ਹਾਂ ਤੇ ਨਹੀਂ ਹੋਊਗੀ ਉਹ ਥੋੜ੍ਹੇ ਬਹੁਤੇ ਨੰਬਰ ਮਿਸਮੈਚ ਹੋ ਸਕਦੇ ਆ। ਅਦਰਵਾਈਜ਼ ਉਹ ਸਾਰੇ ਸਰਕਾਰੀ ਵਹੀਕਲਸ ਜੋ ਨੰਬਰ ਪਲੇਟ ਨੇ, ਉਹਨਾਂ ਨੂੰ ਹੀ ਚੱਕੂਗਾ।
ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਔਰ ਮੈਡਮ ਨੇ ਦੱਸਿਆ ਕਿੱਦਾਂ ਉਹਨਾਂ ਕੋਲ ਇੱਕ ਚੌਂਕ ਦੇ ਵਿੱਚ ਦਸ ਗੱਡੀਆਂ ਆ ਜਾਂਦੀਆਂ, ਉਹਨਾਂ ਤੋਂ ਦਸਾਂ ਗੱਡੀਆਂ ਦੀਆਂ ਕਿਹੜੀਆਂ ਪਿਕਚਰਸ ਹੈ ਉਹਨਾਂ ਦੇ ਕੰਪਿਊਟਰ ਦੇ ਉੱਤੇ ਆ ਜਾਣਗੀਆਂ ਤੇ ਉਸ ਤੋਂ ਬਾਅਦ ਉਹਨਾਂ ਦੇ ਨੰਬਰਾਂ ਤੋਂ ਇਹ ਚੈੱਕ ਕੀਤਾ ਜਾਏਗਾ ਔਰ ਫੋਟੋ ਚੈੱਕ ਕੀਤੀ ਜਾਏਗੀ ਤੇ ਉਹਨਾਂ ਨੂੰ ਉਸ ਦੇ ਜੋ ਹੈ ਉਹ ਪੋਰਟਲ ਦੇ ਵਿੱਚ ਪਾਇਆ ਜਾਏਗਾ। ਪੋਰਟਲ ਤੋਂ ਬਾਅਦ ਉਹਨਾਂ ਦਾ ਪੂਰਾ ਆਰਟੀਓ ਦੀ ਜੋ ਡਿਟੇਲ ਹੋਏਗੀ ਉਸ ਦੇ ਉਹਨਾਂ ਦੇ ਕੋਲ ਆ ਜਾਏਗੀ ਤੇ ਉਹਨਾਂ ਨੂੰ ਕੁਝ ਹੀ ਮਿੰਟਾਂ ਬਾਅਦ ਉਹਨਾਂ ਦੇ ਫੋਨ ਦੇ ਵਿੱਚ ਮੈਸੇਜ ਆ ਜਾਏਗਾ ਉਹਨਾਂ ਦੇ ਜਲੰਧਰ ਦੇ ਵਿੱਚ ਈ ਚਲਾਨ ਕੱਟਿਆ ਗਿਆ। ਉਹ ਕਿੰਨੇ ਦਾ ਕੱਟਿਆ ਗਿਆ ਇਸ ਬਾਰੇ ਉਹ ਤੇ ਉਹਨਾਂ ਨੂੰ ਜਾਣਕਾਰੀ ਹੈ। ਅੱਜ ਤੋਂ ਪੰਜਾਬ ਜਲੰਧਰ ਸ਼ਹਿਰ ਦੇ ਵਿੱਚ ਈ ਚਲਾਨ ਸ਼ੁਰੂ ਹੋ ਚੁੱਕੇ ਨੇ। ਜੈਬਰਾ ਲਾਈਨ ਜਾਂ ਰੈੱਡ ਲਾਈਟ ਤੇ ਜਾਂ ਰੋਂਗ ਸਾਈਡ ਆਏਗਾ, ਉਸ ਨੂੰ ਹੁਣ ਨਹੀਂ ਬਖਸ਼ਿਆ ਜਾਏਗਾ। ਇੱਕ ਵਾਰ ਮੈਂ ਫਿਰ ਤੁਹਾਨੂੰ ਦਿਖਾ ਰਹਾ, ਸਮਾਰਟ ਸਿਟੀ ਦੇ ਅਸੀਂ ਐਸ ਆਈ ਸੀ ਸੀ ਇਹ ਕੰਟਰੋਲ ਰੂਮ ਦੇ ਵਿੱਚ ਆ, ਕਿੱਥੇ ਪੁਲਿਸ ਲਾਈਨ ਦੇ ਵਿੱਚ ਕੰਟਰੋਲ ਰੂਮ ਹੈ। ਪੂਰੇ ਇੱਕ ਹਜ਼ਾਰ ਤੋਂ ਜ਼ਿਆਦਾ ਕਿਹੜੇ ਕੈਮਰੇ ਆ ਜਲੰਧਰ ਦੇ ਵਿੱਚ ਲੱਗੇ ਹੋਏ ਨੇ। ਉਹਦੇ ਸਬੰਧ ਵਿੱਚ ਇੱਕ ਇੱਕ ਪਲ ਦੀ, ਇੱਕ ਇੱਕ ਚੌਂਕ, ਇੱਕ ਇੱਕ ਸਕੂਲ ਕਾਲਜ ਦੀ ਕਿਹੜੀ ਹੈ ਨਜ਼ਰ ਆ ਉਹਨਾਂ ਦੇ ਕੈਮਰਿਆਂ ਤੇ ਆ। ਹੁਣ ਅੱਜ ਤੋਂ ਤੇਰਾਂ ਚੌਂਕਾਂ ਦਾ ਉਦਘਾਟਨ ਹੋ ਚੁੱਕਾ ਹੈ। ਪੰਜ ਚੌਂਕ ਕਿਹੜੇ ਅੱਜ ਤੋਂ ਸਟਾਰਟ ਹੋ ਚੁੱਕੇ ਨੇ। ਤੁਹਾਨੂੰ ਚੌਂਕ ਵੀ ਮੈਂ ਦੱਸ ਦਵਾਂ, ਪੀਏਪੀ, ਬੀਐਸਐਫ ਚੌਂਕ, ਬੀਐਮਸੀ ਚੌਂਕ, ਗੁਰੂ ਨਾਨਕ ਮਿਸ਼ਨ ਚੌਂਕ ਤੇ ਨਕੋਦਰ ਬੀ ਐਫ ਨਕੋਦਰ ਚੌਂਕ ਜੋ ਹੈ ਉਸ ਦੇ ਉੱਤੇ ਕਿਹੜੇ ਈ ਚਲਾਨ ਅੱਜ ਤੋਂ ਸਟਾਰਟ ਹੋ ਚੁੱਕੇ ਨੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।